ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਗੁਰੂ ਸਾਹਿਬ ਦੀ ਇਹ ਬਾਣੀ, ਔਰ ਇਸ ਬਾਣੀ ਦਾ ਸਹਾਰਾ ਲੈ ਕੇ ਪੰਜਾਬ ਦੇ ਇਸ ਪੁੱਤਰ ਨੇ ਇੱਕ ਇਹੋ ਜਿਹਾ ਜੌਹਰੀ ਕਾਰਨਾਮਾ ਕਰਕੇ ਦਿਖਾਇਆ ਆ, ਜਿਹੜਾ ਸਾਰੇ ਪਾਸੇ ਧੂਮਾਂ ਪਾ ਰਿਹਾ ਆ। ਰੋਪੜ ਦਾ ਇਹ ਜੁਝਾਰ ਸਿੰਘ ਇੰਡੀਆ ਦਾ ਪਹਿਲਾ ਯੰਗ ਐਥਲੀਟ ਗੋਲਡ ਮੈਡਲਿਸਟ ਬਣ ਚੁੱਕਾ ਆ, ਜਿਨ੍ਹਾਂ ਨੇ ਅਬੂ ਧਾਬੀ ਦੇ ਵਿੱਚ ਹੋਈ ਸਲੈਬ ਚੈਂਪੀਅਨਸ਼ਿਪ ਨੂੰ ਜਿੱਤਿਆ ਆ। ਤੇ ਉਹ ਕਹਿੰਦਾ ਆ ਕਿ ਇਹ ਸਾਰਾ ਕੁਝ ਜਿਹੜਾ ਮੈਂ ਗੁਰੂ ਸਾਹਿਬ ਦੀ ਓਟ ਆਸਰਾ ਲੈ ਕੇ ਕੀਤਾ ਆ, ਤੇ ਸਾਰੇ ਪਾਸੇ ਉਹਨੇ ਧੂਮਾਂ ਪਾਈਆਂ ਹੋਈਆਂ, ਮਤਲਬ ਕਿ ਗੋਰਿਆਂ ਦੇ ਜਬਾੜੇ ਹਿਲਾ ਦਿੱਤੇ ਇਸ ਬੰਦੇ ਨੇ। ਇਹ ਦੇਖੋ ਤੁਸੀਂ ਅਗਲੀ ਵੀਡੀਓ ਤੇ ਸੁਣੋ ਉਹਦੀ ਆਵਾਜ਼, ਉਹ ਕਿਸ ਤਰ੍ਹਾਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰ ਰਿਹਾ।